ਬਹੁਤ ਵਧੀਆ ਜੀ ਲੱਗਿਆ ਸਾਨੂੰ। ਮੇਰਾ ਬੇਟਾ ਮੇਰੇ ਢਿੱਡ ਨਾਲ ਲੱਗਿਆ ਹੋਵੇ। ਮੈਂ 2-3 ਮਹੀਨੇ ਤੋਂ ਬਹੁਤ ਪਰੇਸ਼ਾਨ ਸੀ ਜੀ, ਮੈਂ ਬਿਮਾਰ ਸੀ। ਕਿਤੇ ਆਪਰੇਸ਼ਨ ਕਰਾਇਆ ਸੀ ਮੈਂ। ਮੈਂ ਕਿਹਾ ਸੀ ਮੇਰਾ ਆਪਰੇਸ਼ਨ ਨਾ ਕਰਾਓ, ਮੇਰੇ ਪੁੱਤ ਨੇ ਇੱਕ ਵਾਰੀ ਮੇਰਾ ਮਿਲਾਪ ਕਰਾ, ਮੇਰੇ ਢਿੱਡ ਨਾਲ ਲੱਗ ਜੇ ਮੇਰੇ ਸਾਰੇ ਦੁੱਖ ਟੁੱਟ ਜਾਣਗੇ।
ਚਲੋ, ਪਰਮਾਤਮਾ ਨੇ ਸੁਣੀ, ਤੁਸੀਂ ਅਰਦਾਸਾਂ ਬਹੁਤ ਕੀਤੀਆਂ ਹੋਣੀਆਂ।
ਬਹੁਤ ਵਧੀਆ ਮੈਂ ਕਿਹਾ ਜੀ ਪੁੱਛਣ ਨੂੰ ਕੁਛ ਜਿੱਥੇ ਨੂੰ ਉੱਥੇ ਮੈਂ ਤਾਂ ਅਰਦਾਸ ਕਰਦੀ ਸੀ, ਮੈਂ ਨੱਕ ਨਾਲ ਲਕੀਰਾਂ ਕੱਢ ਕੇ ਆਉਂਦੀ ਸੀ। ਮੈਂ ਕਿਹਾ ਸੀ ਕਿਸੇ ਨਾ ਕਿਸੇ ਤਰ੍ਹਾਂ ਮੇਰਾ ਪੁੱਤ ਮੇਰੇ ਘਰ ਆ ਜਾਵੇ, ਮੇਰੇ ਢਿੱਡ ਨਾਲ ਲੱਗ ਜੇ।
ਤੁਹਾਨੂੰ ਕਿਹਨੇ ਦੱਸਿਆ ਵੀ ਤੁਹਾਡਾ ਪੁੱਤ ਕਦੋਂ ਆ ਰਿਹਾ? ਤੁਹਾਨੂੰ ਪਤਾ ਕਦੋਂ ਲੱਗਿਆ?
ਸਾਨੂੰ ਜੀ ਕਿਸੇ ਮੁੰਡੇ ਨੇ ਦੱਸਿਆ ਜਲੰਧਰ ਦੇ ਨੇ। ਕਹਿੰਦਾ ਜੀ ਵੀ 20 ਕੁ ਦਿਨ ਤੱਕ, ਮਹੀਨੇ ਤੱਕ ਤਾਂ ਆ ਜਾਣਾ ਜੀ ਉਹਨੇ।
ਅੱਛਾ।
ਬਸ ਜਿੱਦਣ ਆਇਆ ਏਅਰਪੋਰਟ ਤੇ ਉਤਰਿਆ, ਉੱਦਣ ਹੀ ਸਾਨੂੰ ਫਿਰ ਇਹਨੇ ਆ ਕੇ ਫੋਨ ਕੀਤਾ ਆ। ਮੇਰੀ ਵੱਡੀ ਕੁੜੀ ਨੂੰ ਫੋਨ ਕੀਤਾ, ਮੈਂ ਤਾਂ ਹਾਲੇ ਸੁੱਤੀ ਪਈ ਸੀਗੀ। ਜਦੋਂ ਫੋਨ ਕੀਤਾ ਸਾਡਾ ਤਾਂ ਬਸ ਜੀ ਧਰਤੀ ਨਾਲ ਪੈਰ ਨਾ ਲੱਗਣ।
ਬੜੀ ਖੁਸ਼ੀ ਹੋਈ ਹੈ।
ਬਹੁਤ ਖੁਸ਼ੀ ਹੋਈ ਹੈ ਜੀ, ਬਹੁਤ ਜ਼ਿਆਦਾ।
ਹੁਣ ਤਾਂ ਜੀ ਬਾਹਰ ਭੇਜਣਾ ਵਿਦੇਸ਼ ਕੰਮ ਲਈ ਇਹਨੂੰ ਜੀ?
ਨਾ ਜੀ, ਮੈਂ ਤਾਂ ਜਮਾਂ ਨਹੀਂ ਆਪਣੇ ਪੁੱਤ ਨੂੰ ਅੱਖਾਂ ਦੇ ਪਰੇ ਕਰ ਸਕਦੀ। ਬਹੁਤ ਔਖੇ ਮੈਂ ਤਾਂ ਜੀ ਪਾਲੇ ਬਹੁਤ ਜ਼ਿਆਦਾ। ਛੋਟੇ ਛੋਟੇ ਸੀਗੇ ਜਦੋਂ ਉਹਨਾਂ ਦਾ ਪਿਓ ਮੁੱਕ ਗਿਆ ਸੀਗਾ। ਅੱਧੀ ਅੱਧੀ ਬਸ ਦਿਹਾੜੀਆਂ ਦੇ ਉੱਤੇ ਕਰ ਕਰਕੇ ਮੈਂ ਇਹਨਾਂ ਨੂੰ ਪੜ੍ਹਾਇਆ ਲਿਖਾਇਆ, ਪਾਲਿਆ
ਕਦੋਂ ਕਿੰਨੇ ਪੈਸੇ ਇੰਤਜ਼ਾਮ ਕਰਕੇ ਬਾਹਰ ਭੇਜਿਆ ਸੀ ਇਹਨੂੰ? ਕਿਤੋਂ ਕਰਜ਼ਾ ਚੁੱਕਿਆ ਸੀ ਜਦੋਂ ਬਾਹਰ ਭੇਜਿਆ ਜੀ ਇਹਨੂੰ?
ਕਰਜ਼ਾ ਚੱਕ ਕੇ ਭੇਜਿਆ।
ਚਲੋ ਹੁਣ ਤਾਂ ਖੁਸ਼ ਹੋ ਜੀ, ਹੁਣ ਤਾਂ ਤੁਹਾਡਾ ਪੁੱਤ ਘਰ ਆ ਗਿਆ।
ਖੁਸ਼ ਹੈ ਜੀ, ਬਹੁਤ। ਮੈਂ ਔਰ ਮੇਰੇ ਬੜੇ ਬੇਟੇ ਨੇ ਅਸੀਂ ਬਾਹਰ ਝੋਨਾ ਲਾਇਆ ਖੇਤਾਂ ਦੇ ਵਿੱਚ। ਉਹ ਮੇਰੇ ਕੋਲ 10-15 ਹਜ਼ਾਰ ਰੁਪਈਆ ਸੀਗਾ, ਜਾਣ ਲੱਗੇ ਨੂੰ ਉਹਨਾਂ ਦੇ ਕੱਪੜੇ ਲੈ ਕੇ ਦਿੱਤੇ ਮੈਂ ਜੀ। ਮੈਂ ਕਿਹਾ ਚੱਲ ਮੇਰਾ ਪੁੱਤ ਪਰਦੇਸਾਂ 'ਚ ਚਲਿਆ ਆਇਆ।
ਚਲੋ ਪਰਮਾਤਮਾ ਦਾ ਸ਼ੁਕਰਗੁਜ਼ਾਰ ਹੈ ਜੀ।
ਬਹੁਤ।
ਹਾਂਜੀ, ਨਾਮ ਮੇਰਾ ਮਨਪ੍ਰੀਤ ਸਿੰਘ ਜੀ, ਸਨ ਆਫ ਚਮਨ ਲਾਲ, ਮੈਂ ਕਲੋਨੀ ਰਹਿਣ ਵਾਲਾ ਜੀ।
ਅੱਛੀ ਬਾਤ।
ਮੈਂ ਗਿਆ ਸੀਗਾ 2020 ਦੇ ਲਾਸਟ 'ਚ ਗਿਆ ਸੀਗਾ ਜੀ।
ਅੱਛਾ।
ਕੰਮ ਮੈਂ ਕਰਦਾ ਸੀਗਾ ਪੈਕਿੰਗ ਦਾ ਜੀ, ਪੈਕਿੰਗ ਡਿਪਾਰਟਮੈਂਟ ਦਾ।
ਅੱਛਾ, ਕਿਸੇ ਕੰਪਨੀ 'ਚ?
ਕੰਪਨੀ ਸੀਗਾ ਜੀ।
ਅੱਛਾ, ਫੇਰ?
ਸਪਲਾਈ ਕੰਪਨੀ ਸੀਗਾ ਜੀ ਉੱਥੇ। 1.5 ਸਾਲ ਪਹਿਲਾਂ ਕੰਮ ਕੀਤਾ ਜੀ ਉੱਥੇ। ਉਸ ਤੋਂ ਬਾਅਦ ਕੰਪਨੀ ਚੇਂਜ ਹੋਈ ਮੇਰੀ, ਫੇਰ ਜਾ ਕੇ ਜੀ ਕੰਪਨੀ ਚੇਂਜ ਕੀਤੀ, ਜਦੋਂ ਮੈਂ ਰੂਮ 'ਚ ਗਿਆ ਜੀ, ਉੱਥੇ ਮੈਂ ਫੜਿਆ ਗਿਆ।
ਉੱਥੇ ਕੰਪਨੀ ਚੇਂਜ ਕਰਕੇ ਕਿਹੜੇ ਸ਼ਹਿਰ ਗਏ ਤੁਸੀਂ ਉੱਥੇ ਦੁਬਈ ਦੇ?
ਮੈਂ ਗਿਆ ਸੀਗਾ ਜੀ ਆਪਣੇ ਅਜਮਾਨ ਹੀ।
ਅੱਛਾ, ਅਜਮਾਨ ਦੇ।
ਹਾਂਜੀ, ਅਬੂ ਧਾਬੀ ਦਾ ਅਜਮਾਨ ਹੀ ਗਿਆ ਸੀਗਾ ਜੀ।
ਅੱਛਾ ਅੱਛਾ।
ਹਾਂਜੀ।
ਉੱਥੇ ਕੀ ਕੀ ਕਿੱਦਾਂ ਹੋਇਆ, ਕਿੱਦਾਂ ਸਾਰਾ ਵਾਕਿਆ ਕਿੱਦਾਂ ਹੋਇਆ ਕਮਰੇ ਦੇ ਵਿੱਚ?
ਕਮਰੇ ਦੇ ਵਿੱਚ ਮੈਂ ਕੰਪਨੀ 'ਚ ਗਿਆ ਜੀ, ਮੈਨੂੰ ਹੁਣ ਉੱਥੇ ਪਤਾ ਨਹੀਂ ਕਿ ਕੀ ਸੀਨ ਹੈ ਜੀ, ਕਿੱਦਾਂ ਕੀ ਨਹੀਂ, ਇਹਦਾ ਕੌਣ ਕੀ ਕਰਦਾ ਹੈ। ਮੁੰਡੇ ਸੀਗੇ ਪਾਕਿਸਤਾਨ ਦੇ ਜੀ ਨਾਲ।
ਅੱਛਾ।
ਜਿੱਦਾਂ ਹੀ ਉੱਥੇ ਮੈਂ ਰਿਹਾ ਜੀ, ਮੈਂ 10ਵੇਂ ਦਿਨ ਮੈਂ ਚੱਕਿਆ ਗਿਆ ਜੀ।
10ਵੇਂ ਦਿਨ ਉੱਥੇ ਲੱਗੇ?
ਹਾਂਜੀ ਹਾਂਜੀ।
ਪੁਲਿਸ ਨੇ ਉੱਥੇ ਦੁਬਈ ਪੁਲਿਸ ਨੇ ਚੱਕਿਆ?
ਦੁਬਈ ਦੇ ਨਹੀਂ ਚੱਕਿਆ ਜੀ, ਅਜਮਾਨ ਪੁਲਿਸ ਨੇ ਚੱਕਿਆ ਜੀ।
ਅਜਮਾਨ ਪੁਲਿਸ।
ਹਾਂਜੀ ਹਾਂਜੀ।
ਕੀ ਉੱਥੇ ਕੀ ਉਹਨਾਂ ਨੂੰ ਮਿਲਿਆ ਅਜਮਾਨ ਪੁਲਿਸ ਨੂੰ, ਉੱਥੇ ਕੀ ਮਿਲਿਆ ਉਹਨਾਂ ਕੋਲੋਂ?
ਪਤਾ ਨਹੀਂ ਜੀ, ਮੁਖਬਰੀ ਕੀਤੀ ਸੀ ਕਿਸੇ ਨੇ ਜੀ।
ਹਾਂ।
ਸਹੀ ਹੈ ਜੀ, ਮੁਖਬਰੀ ਕੀਤੀ ਗਏ ਨੇ ਤੇ ਚੁਕਾਇਆ ਸਾਨੂੰ।
ਤੁਸੀਂ ਵਿੱਚ ਅਰੈਸਟ ਹੋ ਗਏ?
ਹਾਂਜੀ, ਵਿੱਚ ਅਰੈਸਟ ਹੋ ਗਏ ਜੀ।
ਤੁਸੀਂ ਕਿਹਾ ਨਹੀਂ ਵੀ ਮੈਂ ਬੇਗੁਨਾਹ ਵਾਂ, ਮੇਰਾ ਕੋਈ ਕਸੂਰ ਨਹੀਂ ਹੈ?
ਬਹੁਤ ਮਿਹਨਤ ਤਰਲਾ ਕੀਤਾ ਜੀ ਉਹਨਾਂ ਦਾ, ਬਹੁਤ ਕਸ਼ਟ ਕੀਤੇ ਉਹਨਾਂ ਨੇ, ਨਹੀਂ ਸੁਣੀ।
ਹਾਂ, ਪੁਲਿਸ ਨੇ ਸੁਣੀ ਨਹੀਂ ਹੈਗੀ।
ਨਹੀਂ ਸੁਣੀ।
ਕੀ ਕਹਿੰਦੇ, ਤੁਹਾਡੀ ਵਿੱਚ ਤੁਹਾਡਾ ਵਿੱਚ ਨਾ ਹੀ ਹੈ ਵਿੱਚ ਆ?
ਤੁਹਾਡਾ ਹੀ ਵਿੱਚ ਹੀ ਹੈਗਾ।
ਤੁਸੀਂ ਕਿਹਾ ਵੀ ਕੋਈ ਦਿਖਾਈ ਦੇ ਦਿੱਤੀ ਵੀ ਕੋਈ ਖਾਤਾ?
ਮੈਂ ਆਪਣੇ ਆਈਡੀ ਕਾਰਡ ਸਾਰਾ ਕੁਝ ਦਿਖਾਇਆ ਜੀ ਕੱਢ ਕੇ ਉਹਨਾਂ ਨੂੰ, ਸਭ ਕੁਝ ਦਿੱਤਾ ਕੱਢ ਕੇ ਉਹਨਾਂ ਨੂੰ, ਆਪਣੇ ATM ਦਿੱਤੇ ਕੱਢ ਕੇ, ਇੱਥੋਂ ਤੱਕ ਜੀ ਮੋਬਾਈਲ ਤੱਕ ਲੋਕ ਤੱਕ ਦਿੱਤਾ ਸਾਰਾ ਖੋਲ ਕੇ, ਚੈੱਕ ਲੋਕ ਖੋਲ ਕੇ ਦਿੱਤਾ ਮੋਬਾਈਲ ਦਾ ਜੀ।
ਹਾਂ ਹਾਂ। ਕੀ ਦਿੱਤਾ? ਲੌਕ ਕਰਕੇ ਦਿੱਤਾ, ਪਰ ਉਹ ਮੰਨੇ ਨਹੀਂ ਹੈ।
ਹਾਂਜੀ। ਨਹੀਂ ਮੰਨੇ ਜੀ ਉਹ।
ਫਿਰ ਤੁਹਾਨੂੰ ਉਸ ਤੋਂ ਬਾਅਦ ਫੜ ਕੇ ਗ੍ਰਿਫਤਾਰ ਕਰਕੇ ਕਿੱਥੇ ਲੈ ਗਏ ਜੀ ਉਹ?
ਫੜ ਕੇ ਜੀ 6 ਦਿਨ ਰੱਖਿਆ ਉਹਨਾਂ ਨੇ ਪੁਲਿਸ ਸਟੇਸ਼ਨ ਮੈਨੂੰ, ਤੇ 6 ਦਿਨਾਂ ਬਾਅਦ ਲੈ ਕੇ ਮੈਨੂੰ ਆਪਣੇ ਉੱਥੇ ਹੀ ਆਪਣੇ ਜੇਲ੍ਹ 'ਚ ਲੈ ਗਏ ਜੀ।
ਹੂੰ। ਅੱਛਾ।
ਜੇਲ੍ਹ 'ਚ ਲੈ ਕੇ ਜੀ ਵਰਦੀ ਵੁਰਦੀ ਪਾਈ ਉੱਥੇ ਉਹਨਾਂ ਨੇ ਮੈਨੂੰ, ਵਰਦੀ ਵੁਰਦੀ ਪਾ ਕੇ ਮੁੜ ਕੇ ਅੰਦਰ ਧੱਕਦਾ ਜੀ, ਉੱਥੇ ਅੰਦਰ ਰੱਖਿਆ 2.5 ਸਾਲ।
ਹਾਂ। ਕਿੰਨੇ ਸਾਲ ਰੱਖਿਆ ਅੰਦਰ?
2.5 ਸਾਲ ਜੀ।
2.5 ਸਾਲ ਅੰਦਰ ਜੇਲ੍ਹ ਉੱਥੇ ਰਹੇ।
ਹਾਂਜੀ, 2 ਸਾਲ 6 ਮਹੀਨੇ। ਹਾਂਜੀ।
ਤੇ ਜੇਲ੍ਹ ਦੇ ਵਿੱਚ ਕੀ ਕੀ ਤੁਹਾਨੂੰ ਰੋਟੀ ਪਾਣੀ ਸਹੀ ਮਿਲਦਾ ਸੀ ਉੱਥੇ?
ਰੋਟੀ ਪਾਣੀ ਸੁਬਾਹ ਟਾਈਮ ਇੱਕ ਖੂਸ ਮਿਲਦਾ ਸੀ, ਇੱਕ ਰੋਟੀ ਮਿਲਦੀ ਸੀਗੀ ਜੀ ਉਹੀ। ਠੀਕ ਹੈ ਜੀ।
ਅੱਛਾ।
ਦੁਪਹਿਰ ਨੂੰ ਥੋੜ੍ਹੇ ਚੌਲ ਮਿਲਦੇ ਸੀਗੇ ਜੀ, ਤੇ ਨਾਲ ਥੋੜ੍ਹਾ ਚਿਕਨ ਮਿਲਦਾ ਸੀਗਾ, ਤੇ ਸ਼ਾਮ ਟਾਈਮ ਇੱਕ ਰੋਟੀ ਮਿਲਦੀ ਸੀਗੀ।
ਹਾਂ। ਹਾਂ। ਅੱਛਾ।
ਹਾਂਜੀ।
ਜੇਲ੍ਹ 'ਚ ਹੋਰ ਕਿੰਨੇ ਕੁ ਪੰਜਾਬੀ ਉੱਥੇ ਹੈਗੇ ਆ? ਤੁਹਾਡੇ ਨਾਲ ਕਿੰਨੇ ਪੰਜਾਬੀ ਸੀ ਮੁੰਡੇ ਜਿਹੜੇ ਫੜੇ ਗਏ?
ਟੋਟਲ ਸੀਗੇ ਜੀ ਅਸੀਂ 12-13 ਜਣੇ ਸੀਗੇ ਜੀ ਉੱਥੇ।
ਅੱਛਾ।
ਹਾਂਜੀ।
ਜਿਹੜੇ ਨਾਲ ਤੁਹਾਡੇ ਡਰੱਗ ਵਾਲੇ ਕੇਸ ਫੜੇ ਗਏ, ਕਿੰਨੇ ਫੜੇ ਗਏ ਸੀ?
ਨਾਲ ਅਸੀਂ ਫੜੇ ਗਏ ਟੋਟਲ 11 ਜਣੇ ਜੀ।
11 ਜਾਣੇ, ਜਿਹਦੇ ਵਿੱਚ ਪੰਜਾਬੀ ਕਿੰਨੇ ਸੀਗੇ?
ਹਾਂਜੀ। 6 ਜਣੇ ਸੀਗੇ ਪੰਜਾਬੀ।
ਉਹ ਕਿੱਥੇ ਦੇ, ਪੰਜਾਬ ਦੇ ਸਾਰੇ?
ਹਾਂਜੀ, ਇੰਡੀਆ ਪੰਜਾਬ ਦੇ ਸੀਗੇ ਆਪਣੇ ਇੱਥੇ।
ਕਿਹੜੇ ਕਿਹੜੇ ਸ਼ਹਿਰ ਦੇ ਸੀਗੇ ਉਹ?
ਕੋਈ ਜਲੰਧਰ ਦਾ ਸੀਗਾ ਜੀ, ਤੇ ਕੋਈ ਇੱਧਰ ਦਾ ਸੀਗਾ ਹੁਸ਼ਿਆਰਪੁਰ ਦਾ ਸੀਗਾ ਜੀ, ਕੋਈ ਟਾਂਡੇ ਦਾ, ਕੋਈ ਰੋਪੜ ਦਾ ਜੀ, ਕੋਈ ਚੰਡੀਗੜ੍ਹ ਦਾ ਜੀ, ਇੱਦਾਂ ਸੀਗੇ ਸਾਰੇ।
ਹਾਂ। ਤੁਸੀਂ ਕੋਈ ਵਕੀਲ ਉੱਥੇ ਕੇਸ ਨਹੀਂ ਲੜਿਆ ਤੁਹਾਡਾ ਕੇਸ?
ਕੇਸ ਉੱਥੇ ਵਕੀਲ ਸਰਕਾਰੀ ਦਿੱਤੇ ਸੀਗੇ ਜਿਹਨੇ ਆਪਣਾ ਵਕੀਲ ਕਰਦੇ ਫਾਇਦਾ ਨਹੀਂ ਸੀਗਾ ਕੋਈ, ਤੇ ਉਹ ਸੁਣਨੀ ਤਾਂ ਆਪਣੀ ਉਹਨਾਂ ਦੇ ਹੈ ਨਹੀਂ ਕਿ ਤੁਹਾਨੂੰ ਪਤਾ ਹੀ ਹੈ ਜੀ, ਮੁਸਲਮਾਨ ਕੰਟਰੀ ਥੋੜ੍ਹੀ ਜਿਹੀ ਉਹ।
ਹਾਂਜੀ। ਹੂੰ।
ਹਾਂਜੀ।
ਕੀ ਕੀਤਾ ਵਕੀਲ ਨੇ ਸੁਣਵਾਈ ਨਾਲ? ਕੁਛ ਨਹੀਂ ਹੋਇਆ ਹਾਲ?
ਵਕੀਲਾਂ ਨੇ ਆ ਕੇ ਕੁਝ ਨਹੀਂ ਕਿਹਾ, ਬਸ ਉਹਨਾਂ ਨੇ ਇਹੀ ਗੱਲ ਕਹੀ ਤੁਹਾਨੂੰ ਬਰੀ ਕੀਤਾ ਜਾਊਗਾ ਜੀ, ਤੇ ਅਸੀਂ ਇੰਨੇ ਚਲੋ ਕਿ ਸ਼ੁਕਰ ਆ ਮਾਲਕ ਦਾ ਵੀ ਸਾਡੀ ਜਾਨ ਛੁੱਟੀ ਆ। ਤੇ ਬਾਅਦ ਚ ਅਸੀਂ ਮਸ਼ੀਨ ਤੇ ਹੁਕਮ ਚੈੱਕ ਕਰਵਾਇਆ, ਸਾਡਾ ਹੁਕਮ 25 ਸਾਲ ਆਇਆ ਜੀ।
ਅੱਛਾ, ਤੁਹਾਡੇ ਕਿੰਨੀ ਸਜ਼ਾ ਕਿੰਨੇ ਸਾਲ ਦੀ ਹੋਈ ਤੁਹਾਨੂੰ?
25 ਸਾਲ ਦੀ ਜੀ।
25 ਸਾਲ ਦੀ ਸਜ਼ਾ ਹੋਈ।
25 ਸਾਲ ਦੀ ਸਜ਼ਾ ਜੀ।
ਫਿਰ ਰਿਹਾ ਕਿੱਦਾਂ ਹੋਏ ਤੁਸੀਂ?
ਬਸ ਰੱਬ ਵੱਲੋਂ ਹੀ ਹੋਏ ਆ ਜੀ ਇਹ।
ਅੱਛਾ।
ਹਾਂਜੀ।
ਤੁਹਾਡਾ ਨਾਮ ਆਇਆ ਕਿਸੇ ਤਰਸ ਆਧਾਰ ਦੇ ਉੱਤੇ ਕਿਸੇ ਦਾ?
ਪੇਪਰ ਆਇਆ ਸੀਗਾ ਜੀ।
ਅੱਛਾ।
ਹਾਂਜੀ, ਪੇਪਰ ਆਇਆ, 5-6 ਮੁੰਡਿਆਂ ਦਾ ਨਾਮ ਇਕੱਠੇ ਰਹਿਣ ਦਾ ਆਇਆ ਜੀ। ਹਾਂਜੀ।
ਉੱਥੋਂ ਫੋਨ ਤੇ ਗੱਲ ਕਰ ਲੈਂਦੇ ਸੀ ਪਰਿਵਾਰਕ ਮੈਂਬਰ ਨਾਲ ਤੁਹਾਨੂੰ ਦੁਬਈ ਤੋਂ, ਉੱਥੋਂ ਜੇਲ੍ਹ ਤੋਂ, ਜਮਾਤ ਤੋਂ?
ਫੋਨ ਤੇ ਗੱਲ ਬੜੀ ਮਹਿੰਗੀ ਹੁੰਦੀ ਸੀਗੀ, ਉੱਥੇ ਕਾਰਡ ਬੜਾ ਮਹਿੰਗਾ ਪੈਂਦਾ ਸੀਗਾ, ਇਸ ਕਰਕੇ ਮੈਂ 2 ਮਹੀਨੇ ਬਾਅਦ, 1.5 ਮਹੀਨੇ ਬਾਅਦ ਗੱਲ ਕਰ ਦਿੰਦਾ ਸੀ ਘਰੇ।
ਅੱਛਾ। ਅੱਛਾ।
ਹਾਂਜੀ।
ਕੋਈ ਅੰਦਰ ਕੰਮ ਵੀ ਕਰਾਉਂਦੇ ਤੁਹਾਡੇ ਤੋਂ ਕਿ ਨਹੀਂ ਕੋਈ?
ਨਹੀਂ, ਕੰਮ ਨਹੀਂ ਸੀ ਕਰਵਾਉਂਦੇ ਅੰਦਰ ਹੀ ਉਹ। ਹਾਂਜੀ।
ਤੁਸੀਂ ਗਏ ਸੀ ਰੁਜ਼ਗਾਰ ਲਈ, ਉੱਥੇ ਫਸ ਜਾ ਕੇ ਜੇਲ੍ਹ ਜਾਣਾ ਪੈ ਗਿਆ।
ਹਾਂਜੀ, ਬਸ ਕੀ ਕਰੀਏ, ਮਜਬੂਰੀ ਨੂੰ ਗਏ ਸੀਗੇ, ਅੱਗੇ ਜਾ ਕੇ ਹੋਰ ਹੀ ਬਣ ਗਿਆ ਜੀ।
2.5 ਸਾਲ ਬਾਅਦ ਫਿਰ ਜਦੋਂ ਤੁਹਾਨੂੰ ਉਹਨੇ ਦੱਸਿਆ ਤੁਹਾਡਾ ਨਾਂ ਆਇਆ, ਤੇ ਤੁਹਾਨੂੰ ਖੁਸ਼ੀ ਤਾਂ ਹੋਈ ਹੋਊਗੀ ਬਹੁਤ।
ਹਾਂਜੀ। ਖੁਸ਼ੀ ਇੰਨੀ ਹੋਈ, ਮੈਂ ਰੋਟੀ ਨਹੀਂ ਖਾਧੀ ਗਈ ਉੱਥੇ 2 ਦਿਨ।
ਅੱਛਾ। ਜਦ
ਹਾਂਜੀ, ਮੈਂ ਖੜਾ ਗੇਟ ਕਨੀ ਝਾਕੇ ਗਏ ਕਦੋਂ ਲੈ ਕੇ ਜਾਣਗੇ ਮੈਨੂੰ।
ਅੱਛਾ ਅੱਛਾ।
ਹਾਂਜੀ।
ਤੇ ਫਿਰ ਕਦੋਂ ਜੇਲ੍ਹ ਤੋਂ ਲੈ ਕੇ ਫਿਰ ਤੁਹਾਨੂੰ ਕਿੱਥੇ ਲੈ ਕੇ ਗਏ ਫਿਰ ਜੇਲ੍ਹ ਤੋਂ ਬਾਅਦ ਜਦੋਂ ਬਾਹਰ ਕੱਢਿਆ?
ਜੇਲ੍ਹ ਤੋਂ ਬਾਅਦ ਸਿੱਧਾ ਉਹਨਾਂ ਨੇ ਏਅਰਪੋਰਟ ਤੇ ਖੜਿਆ ਮੈਨੂੰ ਸ਼ਾਰਜਾ ਦੇ ਤੇ।
ਅੱਛਾ।
ਹਾਂਜੀ, ਉੱਥੇ ਲੈ ਕੇ 4 ਘੰਟੇ ਬਿਠਾ ਕੇ ਰੱਖਿਆ ਉਹਨਾਂ ਨੇ ਵੇਟਿੰਗ ਰੂਮ 'ਚ ਹੀ। ਉਸ ਤੋਂ ਬਾਅਦ ਉਹਨਾਂ ਨੇ ਚੱਕ ਕੇ ਜਾਂਚ ਬਿਠਾਈ ਮੈਨੂੰ, ਪਾਸਪੋਰਟ ਵਗੈਰਾ ਦਿੱਤਾ, ਟਿਕਟ ਦਿੱਤੀ ਉਹਨਾਂ ਨੇ।
ਅੱਛਾ। ਹੁਣ ਮਾਂ ਪਿਓ ਨੂੰ ਆ ਕੇ ਮਿਲ ਕੇ ਕਿਹੋ ਜਿਹਾ ਲੱਗਦਾ ਮਾਤਾ ਨੂੰ?
ਹੁਣ ਬਸ ਇਹ ਦੁੱਖ ਬਹੁਤ ਗੱਲ ਹੁੰਦਾ ਸੀ ਵੀ ਜਿਹੜੀ ਜੇਲ੍ਹ ਕੱਟੇ ਬੇਕਸੂਰ ਕੱਟੀ ਆ ਜੀ।
ਅੱਛਾ।
ਗਾਂਹ ਨੂੰ ਚਲੋ ਜਿੱਦਾਂ ਵੀ ਆਈ ਹੁਣ ਆਪਣਾ ਜਿੱਦਾਂ ਵੀ ਕੱਟਾਂਗੇ ਆਪਣਾ ਸਹੀ ਕੱਟਾਂਗੇ।
ਤੁਹਾਡਾ ਕੋਈ ਕਸੂਰ ਨਹੀਂ ਸੀ ਉੱਥੇ? ਜਿਹੜੀ ਡਰੱਗ ਸੀ ਉਹ ਕਿਹਨਾਂ ਕੋਲ, ਤੁਹਾਡੀ ਡਰੱਗ ਨਹੀਂ ਸੀਗੀ ਉਹ?
ਕੋਈ ਕਸੂਰ ਨਹੀਂ ਸੀਗਾ ਸਾਡਾ ਜੀ। ਮੈਨੂੰ ਉਹਨਾਂ ਨੇ ਮੇਰੀ ਯੂਰਿਨ ਰਿਪੋਰਟ ਤੱਕ ਨਹੀਂ ਦਿੱਤੀ ਸੀਗੀ।
ਵੀ ਤੁਸੀਂ ਜਿਹੜਾ ਬਲੱਡ ਤੁਹਾਡਾ ਵੀ ਨਸ਼ਾ ਕਰਦਾ ਕਿ ਨਹੀਂ ਕਰਦਾ।
ਬਲੱਡ ਵੀ ਲਿਆ, ਸਭ ਕੁਝ ਲਿਆ ਜੀ, ਕੋਈ ਰਿਪੋਰਟ ਨਹੀਂ ਦਿੱਤੀ ਗਈ 2.5 ਸਾਲ ਦੇ ਵਿੱਚ।
25 ਸਾਲ ਦੀ ਸਜ਼ਾ ਸੁਣਾ ਦਿੱਤੀ।
25 ਸਾਲ ਦੀ ਸਜ਼ਾ ਦਿੱਤੀ।
ਜਿਹੜੇ ਦੂਜੇ ਬੰਦੇ ਆ, ਉਹ ਅੰਦਰ ਆ ਪਾਕਿਸਤਾਨ ਵਾਲੇ ਜਿਹੜੇ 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 ਫੜੇ ਗਏ ਸੀ?
ਪਾਕਿਸਤਾਨੀ, ਹਾਂਜੀ, ਅੰਦਰ ਹੈ ਸਾਰੇ ਜੀ।
ਉਹ ਜੇਲ੍ਹ ਚ ਅੰਦਰ ਸੀ।
ਉਹਨਾਂ ਦਾ ਕੰਮ ਹੀ ਇਹ, ਹੁਣ ਕੀ ਕਰੀਏ ਜੀ, ਜੇਲ੍ਹ 'ਚ ਪਤਾ ਲੱਗੇ ਵੀ ਇਹ ਕੰਮ ਕਰਦੇ ਆ।
ਫੋਨ ਕਰ ਦਿੰਦੇ ਸੀ ਉੱਥੋਂ ਕਿਸੇ ਨੂੰ?
ਫੋਨ ਕਰਦੇ ਸੀਗੇ ਜੀ, ਮੁੰਡੇ ਸਾਰੇ ਕਰਦੇ ਸੀਗੇ, ਪਰ ਆਪ ਘੱਟ ਕਰੀਦੇ ਸੀਗੇ ਫੋਨ ਜੀ, ਖਰਚੇ ਕਰਕੇ।
ਮਾਤਾ ਜੀ ਨੂੰ।